ਮਾਇਗਰ ਜੇ ਕੀ ਪਤਾ ਹੈ ਅੱਜ ਦਰਬਾਰ ਸਾਹਿਬ ਸਮੂਹ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਤ ਅਤੇ ਅਕਾਲ ਤਖਤ ਸਾਹਿਬ ਦੇ ਪ੍ਰਭੂ ਸਤਾ ਲਈ ਸ਼ਹੀਦ ਹੋਏ ਸ਼ਹੀਦ ਬਾਬਾ ਕਰਬਖ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਮੌਜੂਦਾ ਸੰਘਰਸ਼ ਮੰਜਲਿਆ ਕਾਲਿਸਤਾਨ ਦੇ ਲਈ ਸੰਘਰਸ਼ ਕਰਨ ਵਾਲੇ ਸਾਰੀ ਉਮਰ ਆਪਣੀ ਸੰਘਰਸ਼ ਲਈ ਖੇ ਲਾਉਣ ਵਾਲੇ ਤਾਲਖਾਲ ਸਾਡੇ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤੀ ਖੂਫੀਆ ਏਜੰਸੀਆਂ ਵੱਲੋਂ ਸ਼ਹੀਦ ਕੀਤੇ ਗਏ ਭਾਈ ਹਰਦੀਪ ਸਿੰਘ ਨੇਚਰ ਨੂੰ ਯਾਦ ਕਰਦਿਆਂ ਆ ਸ਼੍ਰੀ ਅਕਨਤਪੜ ਸਾਹਿਬ ਦੇ ਭੋਗ ਪਏ ਨੇ ਇਸ ਸਮਾਗਮ ਦੇ ਵਿੱਚ ਇਸ ਭੋਗ ਦੇ ਵਿੱਚ ਧਾਰਮਿਕ ਅਤੇ ਪੰਥਕ ਰਾਜਨੀਤਿਕ ਸ਼ਕਤੀਤਾ ਨੇ ਸ਼ਮੂਲੀਅਤ ਕੀਤੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਖਾਲਸਾ ਦੀ ਸਮੁੱਝੀ ਟੀਮ ਭਾਈ ਨਰਿੰਦਰ ਸਿੰਘ ਜੀ ਚੋੜਾ ਭਾਈ ਦਲਜੀਤ ਸਿੰਘ ਪਟੋੜਾ ਦੀ ਟੀਮ ਸਾਰੇ ਸਾਰੇ ਪਹੁੰਚੇ ਸੀ ਸਾਰੇ ਬਾਕੀ ਜਿੰਨੇ ਸੰਗਤ ਪਹੁੰਚੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਗਜਿੰਦਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ ਇੱਧਰ ਖੜੇ ਨੇ ਉਹਨਾਂ ਦੇ ਭਰਾਤਾ ਜੀ ਉਹਨਾਂ ਦੇ ਭੈਣ ਜੀ ਭਾਈ ਚਟਾਣਾ ਜੀ ਦੇ ਭੈਣ ਜੀ ਉਹ ਵੀ ਪਹੁੰਚੇ ਸੀ ਭਾਈ ਰਾਜੂ ਸ਼ਹੀਦ ਭਾਈ ਰਾਜੂ ਦੇ ਉਹਨਾਂ ਦੇ ਮਾਤਾ ਜੀ ਪਹੁੰਚੇ ਸਭ ਬਾਕੀ ਜਿੰਨੇ ਸੰਗਤਾਂ ਪਹੁੰਚਿਆ ਨਾ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਪੰਥਕ ਔਰ ਖਾਲਸਤਾਨ ਦੀ ਮੰਜ਼ਲ ਤੇ ਬੰਦੀ ਜਥੇਬੰਦੀਆਂ ਦੇ ਨੁਮਾਇंदे ਪਹੁੰਚੇ ਨੇ ਉੱਥੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੇਖ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਅਯਰ ਹਰਦੀਪ ਸਿੰਘ ਨੇਜਰ ਦੀ ਸ਼ਹਾਦਤ ਦੇ ਬਾਰੇ ਦੇ ਵਿੱਚ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਹਨ बार-बार ਉਹਨਾਂ ਦੇ ਉੱਤੇ ਕਮੈਂਟਸ ਕੀਤੇ ਗਏ ਮੈਂ ਉਸ ਚੀਜ਼ ਦੇ ਵਿੱਚ ਲੰਬੇ ਚੌੜੇ ਪ੍ਰਸਤੁਤੀ ਵਿੱਚ ਨਹੀਂ ਜਾਣਾ ਅੱਜ ਉਹਨਾਂ ਦਾ ਕੇਸ ਮਾਰਕ ਕਾਰਨੀ ਜਿਹੜੇ ਮੌਜੂਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਜਿਹੜੀ G7 ਹੋਈ ਆ ਉਹਦੇ ਵਿੱਚ ਜਦੋਂ ਬਾਈ ਹਰਦੀਪ ਸਿੰਘ ਨੇਜਰ ਦਾ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੀ ਬੜੇ ਠਰਮੇਦਨ ਵਾਲੀ ਗੱਲ ਕਹੀ ਆ ਕਿ ਇਹ ਮੈਟਰ ਸਾਡੀ ਜੁਡੀਸ਼ਰੀ ਦੇ ਕੋਲ ਆ ਔਰ ਮੈਂ ਉਹਦੇ ਉੱਤੇ ਬਹੁਤਾ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਸੋ ਬੇਸ਼ੱਕ ਉਹਨਾਂ ਦੀ ਸ਼ਹਾਦਤ ਨੂੰ 2 ਸਾਲ ਪੂਰੇ ਹੋ ਗਏ ਨੇ ਪਰ 2 ਸਾਲ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੇ ਖਾਲਸਾਤਾਨ ਦੇ ਸੰਘਰਸ਼ ਨੂੰ ਪੰਜਾਬ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖ ਡਾਇਸਪੋਰਾ ਤੋਂ ਚੁੱਕ ਕੇ ਇੰਟਰਨੈਸ਼ਨਲ ਪੱਧਰ ਤੇ ਉੱਤੇ ਜਿਹੜੀਆਂ ਦੁਨੀਆ ਦੀਆਂ ਆਪਣੀਆਂ ਤਾਕਤਾਂ ਖਵਾਉਂਦੀਆਂ ਸੀ ਉਹਨਾਂ ਦੇ ਟੇਬਲਾਂ ਦੇ ਉੱਤੇ ਉਹਨਾਂ ਦੀਆਂ ਜ਼ੁਬਾਨਾਂ ਦੇ ਉੱਤੇ ਖਾਲਸਾਤਾਨ ਦਾ ਨਾਮ ਸੰਘਰਸ਼ ਜਿਹੜਾ ਆ ਉਹ ਪਛਾ ਦਤਾ ਹੈ ਸੋ ਸ਼ਹੀਦਾਂ ਦਾ ਖੂਨ ਰੰਗ ਜਿਹੜਾ ਉਹ ਬਖਾਲਦਾ ਹੈ ਸੋ ਅਸੀਂ ਉਹ ਪ੍ਰਤੱਖ ਵੇਖਿਆ ਦੂਸਰੀ ਬੇਨਤੀ ਇੱਥੇ ਬਾਕੀ ਲੀਡਰ ਸਾਹਿਬਾਨਾਂ ਨੇ ਵੀ ਤੁਹਾਡੇ ਨਾਲ ਸੁਪੋਧਨ ਹੋਣਾ ਮਾਨ ਸਾਹਿਬ ਨੇ ਵੀ ਅੜਾਇਆ ਸੋ ਦੂਸਰੀ ਸੰਖੇਪ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦਨ ਪਾਈ ਹਰਦੀਪ ਸਿੰਘ ਨੇ ਚੜਦੀ ਸ਼ਹਾਦਤ ਹੋਈ ਸੀ ਉਸ ਤੋਂ ਬਾਅਦ ਜਿਹੜਾ ਪਹਿਲਾ ਉਹਨਾਂ ਦਾ ਭੋਗ ਇਸੇ ਅਸਥਾਨ ਦੇ ਉੱਤੇ ਬਾਬਾ ਗੁਰਬਖਸ਼ ਸਿੰਘ ਦੇ ਸ਼ਹੀਦ ਵਿਖੇ ਪਾਇਆ ਗਿਆ ਸੀ ਸੌਰੀ ਉਹ ਨਾ ਦਾੜਾ ਭੋਗ ਹੈ ਉਹ ਗੁਰਦਾਰਾ ਸੰਤੋਖ ਸਰਸਾ ਪਾਇਆ ਗਿਆ ਸੀ ਪਰ ਭਾਈ ਕਜਿੰਦਰ ਸਿੰਘ ਉਹਨਾਂ ਦਾ ਜਿਹੜਾ ਭੋਗ ਸੀਗਾ ਪਿਛਲੇ ਸਾਲ ਉਹ ਏਸੇ ਸਥਾਨ ਦੇ ਉੱਤੇ ਪਾਇਆ ਗਿਆ ਸੀ ਔਰ ਇੱਥੇ ਬੋਲਦਿਆਂ ਆਂ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਇਹਨਾਂ ਸ਼ਖਸ਼ੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ ਇੱਕ ਸਾਲ ਪੂਰਾ ਸਮਾਂ ਬੀਤ ਚੁੱਕਿਆ ਹੈ। ਔਰ ਇੱਕ ਸਾਲ ਬੀਤਣ ਦੇ ਬਾਅਦ ਵੀ ਇਹਨਾਂ ਸ਼ਖਸੀਅਤਾਂ ਨੂੰ ਅਨਗੋਲਿਆ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਹੋਰ ਤਸਵੀਰਾਂ ਲਾਉਣ ਦਾ ਐਲਾਨ ਹੋ ਚੁੱਕਿਆ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਇੱਕ ਸਾਲ ਦੇ ਵਿੱਚ। ਪਰ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ, ਜਿਨ੍ਹਾਂ ਨੇ ਕੌਮ ਦੇ ਹੱਕਾਂ ਲਈ ਸੰਘਰਸ਼ ਕੀਤਾ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ ਪੋਨਾ ਨੂੰ ਅੱਜ ਵੀ ਜਾਣੇ ਅਣਜਾਣ ਪਾਇਕ ਜੰਦਰ ਸਿੰਘ ਦੇ ਵਿਛੋੜੇ ਤੋਂ 1 ਸਾਲ ਬਾਅਦ ਅਤੇ ਪਾਇ ਹਰਦੀਪ ਸਿੰਘ ਦੀ ਦੂਸਰੇ ਸ਼ਹੀਦੀ ਸਮਾਗਮ ਤੇ ਉੱਤੇ ਅਸੀਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਯਾਦ ਦਿਵਾਉਣਾ ਚਾਹੁੰਦੇ ਆਂ ਔਰ ਉਹਨਾਂ ਨੂੰ ਅਪੀਲ ਵੀ ਕਰਦੇ ਆਂ ਉਹਨਾਂ ਨੂੰ ਬੇਨਤੀ ਵੀ ਕਰਦੇ ਆਂ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਚ ਸ਼ਿਸ਼ੋਭਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਸੰਘਰਸ਼ ਪਰ ਜਿਹੜਾ ਜੀਵਨ ਹੈ ਸੰਘਰਸ਼ ਵਿੱਚ ਜੀਵਨ ਉਹਨੂੰ ਸੱਚੀ ਸ਼ਰਧਾ ਅਜਰੇ ਦਿੱਤੇ ਜਾ ਸਕੇ ਔਰ ਪਾਈ ਹਰਦੀਪ ਸਿੰਘ ਨਿਚਰ ਤੇ ਰਾਹੀ ਪੂਰੀ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਜਾ ਸਕੇ ਖਾਸ ਤੌਰ ਤੇ ਇੰਡੀਆ ਨੂੰ ਕਿ ਜਿਨ੍ਹਾਂ ਨੂੰ ਤੁਸੀਂ ਐਲੀਮੀਨੇਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਉਹ ਕੇਂਦਰੀ ਸੇ ਇੱਕ ਅਜਾਇਬ ਕਰਦੇ ਵਿੱਚ ਰਹਿੰਦੇ ਆਇਆ ਰਹਿੰਦੀ ਦੁਨੀਆ ਤੱਕ ਕੀ ਸੰਦੇਸ਼ ਦਿੰਦੇ ਰਹਿਣਗੇ ਸੋ ਇਹ ਫਰਜ ਸ਼੍ਰੋਮਣੀ ਕੌਰ ਦਰਬਾਰ ਪ੍ਰਬੰਧਕ ਕਮੇਟੀ ਨੂੰ ਨਿਭਾਉਣਾ ਚਾਹੀਦਾ ਸੋ ਮੈਂ ਆਪਣੇ ਗੱਲ ਨੂੰ ਇੱਥੇ ਵਿਸ਼ਰਾਮ ਦਿੰਦਾ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਰ ਉਹਨਾਂ ਨੂੰ ਬੇਨਤੀ ਕਰਾਂਗੇ ਕੋਈ ਪ੍ਰੈਸ ਨੂੰ ਸੰਬੋਧਨ ਕਰ ਇਹ ਮਾਨਸਾ ਪਹਿਲਾ ਸਬੰਧਨ ਕਰਦੇ ਸਾਲ ਵੀ ਜਾਂਦੇ ਬਾਗੂਤ ਦੀ ਸ਼ੋਕੀਂ ਕਿਸੇ ਤਰ੍ਹਾਂ ਨਹੀਂ ਲਾਈ ਕਿ ਉਹ ਅਨਾਲ ਸ਼ੀਕੇ ਪਾਲੀ ਜਦ ਕੀ ਜਹਦਰ ਸਾਹਿਬ ਨੇ ਕਹੇ ਦਬਾਅ ਦੇ ਕੋਈ ਇਮਤ ਨਹੀਂ ਮੰਨ ਕੇ ਤੱਕ ਜਵਾਬ ਹੋ ਜਵਾਬ ਉਹ ਇਹ ਕਹਿ ਰਹੇ ਕਿ ਇਹ ਜਵਾਬ ਸ਼੍ਰੋਮ ਕਮੇਟੀ ਦੇ ਕੋਲੋਂ ਲੈਣ ਵਾਲਾ ਪਾਈ ਹਰਦੀਪ ਸਿੰਘ ਨਿੱਜਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ ਨੇ ਤਾਬਿਆਂ 'ਚ ਬੈਠ ਕੇ ਸ਼ਹੀਦ ਦਾ ਦਰਜਾ ਦਿੱਤਾ ਆਇਆ ਆ ਸੋ ਇੱਕ ਉਹ ਜੇ ਮੰਨਦੇ ਨੇ ਨਹੀਂ ਮੰਨਦੇ ਇਹ ਸਵਾਲ ਉਹਨਾਂ ਦਾ ਬੰਦਾ ਹੈ ਸਾਡੇ ਰੇਰ ਦੇ ਤਿੰਨ ਨਿੱਜਰ। ਸਭ ਤੋਂ ਵੱਡੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਨੇ ਹਰਦੀਪ ਸਿੰਘ ਨਿੱਜਰ ਨੂੰ ਟ੍ਰਿਬਿਊਟ ਦਿੱਤੇ ਨੇ। ਉਹਨਾਂ ਨੇ 2 ਮਿੰਟ ਸਾਇਲੈਂਸ ਰੱਖ ਕੇ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਟ੍ਰਿਬਿਊਟ ਦਿੱਤੇ ਸੀਗੇ। ਸਤਾਂਝਲੀ ਦਿੱਤੀ ਸੀ। ਕਿ ਕੈਨੇਡਾ ਦੀ ਸਰਕਾਰ ਉਹਨਾਂ ਦੀ ਪਾਰਲੀਮੈਂਟ ਉਹਨੂੰ ਸਤਿ ਸ਼ਰਾਂਝਲੀ ਦੇ ਸਕਦੀ ਹੈ, ਟ੍ਰਿਬਿਊਟ ਦੇ ਸਕਦੀ ਹੈ। ਅਸੀਂ ਇਹ ਤਵੱਜੋ ਸਿੱਖ ਪਾਰਲੀਮੈਂਟ ਅਖਬਾਰ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਕਰ ਦਿਆ ਕਿ ਇਹਨਾਂ ਦੇ ਵੀ ਜਨਰਲ ਹਾਊਸ ਦੇ ਵਿੱਚ ਉਹ ਡਿਊਟਸ ਛਡਾ ਦਿੱਤੀ ਜੀ ਪਤ ਸਾਹਿਬ ਬਹੁਤ ਵਾਰੀ ਜਨਤਕ ਮੰਚ 'ਤੇ ਬੜਾ ਸਿੱਟ ਚੁਕੀ ਤਾਂ ਬੰਦੀ ਸਿੰਘਾਂ ਨੂੰ ਛਡਾਉਣ ਤੇ ਲੇਕਿਨ ਕੋਈ ਵੀ ਸਰਕਾਰ ਹੁੰਦੀ ਆ ਉਹ ਵਾਦਾ ਕਰ ਲੈਂਦੀ ਹੈ ਲੇਕਿਨ ਉਹਨਾਂ ਬਾਅਦ ਕੀ ਕਰ ਜਾਂਦੀ ਜਿੱਦਾਂ ਕੇਜੀਵਾਲ ਸਾਹਿਬ ਨੇ ਕਹਿ ਪੂਰੀ ਸਰਕਾਰ ਆਏਗੀ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਨੂੰ ਛਾੜਾਇਆ ਜਾਏਗਾ ਉਹਨਾਂ ਨਾਲ ਜਦੋਂ ਪੁੱਛੀਗਾ ਉਹ ਕਹਿੰਦੇ ਨੇ ਵੀ ਇਹ ਸੈਂਟਰ ਦਾ ਕੰਮ ਸਾਡਾ ਕੰਮ ਕਿਤੇ ਪੈ ਨਹੀਂ ਤੋਂ ਸਿੱਖਾਂ ਨੇ ਕੋਈ ਹੋ ਕੋਈ ਸਿਆਸੀ ਸਾਧ ਤੈਣੀ ਗਏ ਵਿਦੇਸ਼ੀ ਭੌਂ ਭਿਆ ਦੇ ਵਿੱਚ ਸਾਡੀ ਗੁਣ ਗੱਲ ਨਹੀਂ ਸੁਣਦਾ ਗ੍ਰਹਿ ਭੌਂ ਦੇ ਵਿੱਚ ਕੋਈ ਨਹੀਂ ਸੁਣਦਾ ਫ੍ਰੈਂਚ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਮੂਲੀਅਤ ਜਿਹੜੀ ਮੋਤੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜਨਗਤ ਆਲਾਨ ਕਰਦੀ ਹੈ ਉਹ ਵਿਚ ਕਿੰసే ਵੀ ਸਿੱਖਾ ਦਾ ਹੈ ਜਿਆਗਿਆ ਸਜਾਓ ਤੇ ਹਿੰਦੂ ਤੇ ਉਸਪਾਰ ਨਾ ਦੇ ਆਪ ਉਸ ਦੇ ਵਿੱਚ ਜੰਗ ਖੜਾ ਕਰਤਾ ਤੇ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਭਾਏ ਗ੍ਰਿੰਦਤ ਸੇ ਪਾਕਿਸਤਾਨ ਦੇ ਵਿੱਚ ਡਾਕੇ ਰਹੇ ਹੈ ਔਰ ਵਿਜੇਤ ਸਾਹਿਬ ਕੈਂਡੀਡੇਟਾਂ ਦੇ ਵਿੱਚ ਕੂਚ ਕੀਤੀ ਹੈ ਸੋ ਮੇਰਾ ਮਤਲਬ ਹੈ ਕਿ ਸਿੱਖ ਉਹ ਇੱਕ ਜਨਾਮੇ ਪੜ ਰਿਹਾ ਹੈ ਅਸੀਂ ਗੰਗਾਦਾਨ ਇਸ਼ਨਾਨ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਤੀਰਥ ਦੇ ਉੱਤੇ ਗਏ ਹੈ ਕਿੱ데 ਗਏ ਸੋ ਮੇਰਾ ਖਿਆਲ ਤਾਂ ਪਾ ਹਵੇ ਕਿ ਦੇਖੋ ਸਿੱਖ ਲੀਡਰਸ਼ਿਪ ਹੈ ਉਹ ਸਿੱਖਾਂ ਦੇ ਸੋਵਰਨਿਟੀ ਬਾਟਛਾਈ ਦੀ ਕੰਢੀ ਕਰਦੀ ਪੰਜਾਬ ਦੀ ਗੱਲ ਨਹੀਂ ਖੰਡੀ ਬਾਰਡਰ ਖੋਲਣ ਦੀ ਗੱਲ ਨਹੀਂ ਖੰਡੀ ਕੋਈ ਵੀ ਜਿਹੜੇ ਸਿੱਖਾਂ ਦੇ ਕੰਮ ਹੈਗੇ ਆ ਜੇ ਜੇ ਸਾਡਾ ਕੋਈ ਸਿੱਖ ਜਿਹੜਾ ਦੇ ਵਿੱਚ ਬੈਠੀ ਹੈ ਉਹਨਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਸੋਵੇਰਾ ਬਦਲ ਬੈਕ ਦੀ ਡੈਡ ਬੋਕ ਆਪਾਂ ਹੈਗੇ ਆ ਇੰਨਾ ਤਾਂ ਵੀ ਫਸੂਰ ਹੈ ਕਿ ਇਹ ਚੁਣਤੇ ਉਹ ਹੈ ਜਮਾਦੇ ਜਿਹੜੇ ਸਿੱਖਾਂ ਦੇ ਵਿੱਚ ਦੇ ਬੱਚੇ ਸੋਰਾ ਮੰਦੇ ਸੋ ਜਨਟਿਡ ਸਿੱਖ ਵੋਟਡ ਸਭੰਦਾਰ ਨਹੀਂ ਆਊਗਾ ਉਹਨਾਂ ਚੇਸ ਵਿੱਚ ਦੇ ਵਿੱਚ ਛੁਰੀਆਂ ਬੱਟਣੀਆਂ ਯਾਰੀ ਨੇੜੇ